ਬਠਿੰਡਾ ਪੰਜਾਬ ਦੀ ਧਰਤੀ ਦੇ ਵਿੱਚ ਪਹਿਲੀ ਵਾਰੀ ਪੰਡਿਤ ਪ੍ਰਦੀਪ ਮਿਸ਼ਰਾ ਜੀ, ਜੋ ਕਿ ਦੁਨੀਆ ਦੇ ਮੰਨੇ ਪਰਮੰਨੇ ਕਥਾਵਾਚਕ ਹਨ, ਉਹ ਪਹਿਲੀ ਵਾਰੀ ਬਠਿੰਡਾ ਪਧਾਰ ਰਹੇ ਹਨ ਅਤੇ ਉਹ ਸ਼ਿਵ ਮਹਾਪੁਰਾਣ ਦੀ ਕਥਾ ਇੱਥੇ ਕਰਨਗੇ। ਔਰ ਮੈਨੂੰ ਬੜੀ ਖੁਸ਼ੀ ਹੈ ਵੀ 4 ਤਰੀਕ ਤੋਂ ਲੈ ਕੇ 10 ਤਰੀਕ ਤੱਕ ਇਹ ਕਥਾ ਸਪੋਰਟਸ ਸਟੇਡੀਅਮ ਬਠਿੰਡਾ ਵਿਖੇ ਹੋਏਗੀ ਔਰ ਦੁਪਹਿਰੇ 2 ਤੋਂ ਲੈ ਕੇ 5 ਵਜੇ ਤੱਕ ਹੋਏਗੀ। ਇਹ 'ਚ ਸਭ ਤੋਂ ਮੇਰਾ ਮੇਨ ਮਕਸਦ ਇਹ ਹੈਗਾ ਵੀ ਲੋਕੀ ਦੂਰ ਦੂਰ ਤੋਂ ਆ ਕੇ ਇਸ ਕਥਾ ਦਾ ਆਨੰਦ ਮਾਣਨ। ਇਸ ਲਈ ਇਸ ਕਥਾ ਦੇ ਸਾਰੇ ਪਾਸ ਬਿਲਕੁਲ ਫ੍ਰੀ ਹੈ, ਜਿਹੜੇ ਕੱਲ੍ਹ ਨੂੰ ਸਵੇਰੇ 11 ਵਜੇ ਤੋਂ ਬਾਅਦ ਮਿਲਣੇ ਸ਼ੁਰੂ ਹੋ ਜਾਣਗੇ। ਲੋਕੀ ਸਾਰੇ ਪਾਸ ਲੈ ਸਕਦੇ ਹਨ ਔਰ ਬਾਈ ਚਾਂਸ ਜੇ ਕਿਸੇ ਨੂੰ ਕੋਈ ਪਾਸ ਨਹੀਂ ਮਿਲਦਾ ਤਾਂ ਉੱਥੇ 4 ਨੰਬਰ ਗੇਟ ਤੋਂ ਆ ਕੇ ਮੌਕੇ ਤੇ ਵੀ ਉਹ ਪਾਸ ਲੈ ਸਕਦੇ ਹਨ। ਇਹ ਪਾਸ ਕਈ ਸੈਂਟਰ ਅਸੀਂ ਬਣਾਏ ਨੇ, ਜਿੱਥੋਂ ਤੁਸੀਂ ਬਠਿੰਡਾ ਦੇ ਵੱਖ-ਵੱਖ ਏਰੀਆ ਤੋਂ ਪਾਸ ਮਿਲ ਸਕਦੇ ਨੇ, ਜਿਵੇਂ ਕਿ ਬਠਿੰਡਾ ਗੋਲਡ ਸਟਾਰ ਹੋਟਲ ਤੋਂ ਮਿਲ ਸਕਦੇ ਨੇ, ਜੈਨ ਜਵੈਲਰਸ ਧੋਬੀ ਬਾਜ਼ਾਰ ਤੋਂ ਮਿਲ ਸਕਦੇ ਨੇ, ਸੋਨੂ ਫੋਟੋਗ੍ਰਾਫਰ 6 ਨੰਬਰ ਗਲੀ ਨਵੀਂ ਬਸਤੀ ਤੋਂ ਮਿਲ ਸਕਦੇ ਨੇ, ਕੁਬੇਰ ਐਂਟਰਪ੍ਰਾਈਜ਼ਿਸ ਮਿਸਟਰ ਬੌਬੀ ਤੋਂ ਮਿਲ ਸਕਦੇ ਨੇ, ਵਿਜੇ ਜਿੰਦਲ ਠੇਕੇਦਾਰ ਤੋਂ ਮਿਲ ਸਕਦੇ ਨੇ। ਇਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਅਲੱਗ-ਅਲੱਗ ਥਾਂ ਤੋਂ, ਅਗਰ ਕਿਸੇ ਤੋਂ ਇੱਕ ਥਾਂ ਤੋਂ ਨਹੀਂ ਵੀ ਕਿਤੇ ਅਪਰੋਚ ਹੁੰਦੀ ਤਾਂ ਉਹ ਪਾਸ ਲੈ ਸਕਦੇ ਨੇ। ਫਿਰ ਵੀ ਕਿਸੇ ਨੂੰ ਕੋਈ ਪਾਸ ਦੀ ਦਿੱਕਤ ਆਉਂਦੀ ਹੈ ਤਾਂ ਉਹ ਮੈਨੂੰ ਅਪਰੋਚ ਕਰ ਸਕਦਾ ਹੈ। ਇਸ ਤੋਂ ਇਲਾਵਾ ਅਸੀਂ ਤਕਰੀਬਨ 12 ਨੰਬਰ ਅਸੀਂ ਆਉਣ ਵਾਲੇ ਟਾਈਮ 'ਚ ਦੇਵਾਂਗੇ, ਜਿਹਦੇ ਤੇ ਜੇ ਕਿਸੇ ਨੂੰ ਕੋਈ ਤਕਲੀਫ ਹੈ ਤਾਂ ਉਹ ਇਮੀਡੀਏਟਲੀ WhatsApp ਉਸ ਨੰਬਰ ਤੇ ਕਰ ਸਕਦਾ ਹੈ ਸਮਾਗਮ ਦੇ ਦੌਰਾਨ। ਇਸ ਅਰੇਂਜਮੈਂਟ ਦੇ ਵਿੱਚ ਅਸੀਂ, ਇਸ ਸਮਾਗਮ ਦੇ ਵਿੱਚ ਬਹੁਤ ਪੁਖਤਾ ਅਰੇਂਜਮੈਂਟ ਕੀਤੇ ਆ ਤੇ ਮੈਂ ਇਸ ਕਰਕੇ ਅਪੀਲ ਕਰਦਾ ਵੀ ਸਾਰੇ ਲੋਕ ਹੁੰਮ ਹੁਮਾ ਕੇ ਆਉਣ। ਜਿਵੇਂ ਤੁਸੀਂ ਪਾਰਕਿੰਗ ਦਾ ਦੇਖਿਓ, ਸਾਡੀ ਮਾਲ ਰੋਡ ਦੀ ਪਾਰਕਿੰਗ 3 ਤਰੀਕ ਤੋਂ ਲੈ ਕੇ 10 ਤਰੀਕ ਤੱਕ ਉਹਦੀਆਂ ਚਾਰੇ ਫਲੋਰ, 3 ਨੰਬਰ, 4 ਨੰਬਰ, 5 ਨੰਬਰ, 6 ਨੰਬਰ, ਸਾਰੀਆਂ ਬਿਲਕੁਲ ਫ੍ਰੀ ਹੋਣਗੀਆਂ। ਲੋਕੀ ਪਾਸ ਦਿਖਾ ਕੇ ਤੁਸੀਂ ਉੱਥੇ ਆਪਦੀ ਗੱਡੀ ਲਾ ਸਕਦੇ ਹੋ, ਕਾਰ ਜਾਂ ਮੋਟਰਸਾਈਕਲ ਤੁਸੀਂ ਲਾ ਸਕਦੇ ਹੋ। ਇਸੇ ਤਰ੍ਹਾਂ MSD school ਹੈ ਜਾਂ ਹੋਰ ਕਈ ਥਾਵਾਂ, ਤੁਹਾਨੂੰ ਆਉਣ ਵਾਲੇ ਟਾਈਮ ਹੌਲੀ ਹੌਲੀ ਦੱਸਾਂਗੇ ਵੀ ਪਾਰਕਿੰਗ ਦੇ ਅਰੇਂਜਮੈਂਟ ਬੜੇ ਪੁਖਤਾ ਕੀਤੇ ਗਏ ਨੇ। ਟ੍ਰੈਫਿਕ ਦੇ ਅਰੇਂਜਮੈਂਟ ਐਡਮਿਨਿਸਟ੍ਰੇਸ਼ਨ ਨਾਲ ਸਾਡਾ ਟਾਈ ਅਪ ਹੈ, ਉਹ ਬੜੇ ਪੁਖਤਾ ਹੋ ਰਹੇ ਨੇ। ਔਰ ਇਸ ਤੋਂ ਇਲਾਵਾ ਤੁਸੀਂ ਅਗਰ ਤੁਹਾਨੂੰ ਪ੍ਰਾਈਵੇਟ ਥਾਂ ਤੋਂ ਕਿਤੋਂ ਪਾਸ ਦੀ ਕੋਈ ਦਿੱਕਤ ਆਉਂਦੀ ਹੈ ਤਾਂ DC office ਤੋਂ ਵੀ ਤੁਸੀਂ ਪਾਸ ਲੈ ਸਕਦੇ ਹੋ। ਇਸ ਕਰਕੇ DC office ਦੇ ਵਿੱਚ ਵੀ ਅਸੀਂ ਇੱਕ ਸੈਂਟਰ ਬਣਾਇਆ, ਜਿੱਥੋਂ ਜਾ ਕੇ ਤੁਸੀਂ DC ਸਾਹਿਬ ਤੋਂ ਜਾਂ ਉਹਨਾਂ ਦੇ ਡਿਪਾਰਟਮੈਂਟ ਤੋਂ ਤੁਸੀਂ ਪਾਸ ਲੈ ਸਕਦੇ ਹੋ। ਮੈਂ ਇਹੀ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਹਾਂ ਵੀ ਲੋਕੀ ਫ੍ਰੀ ਪਾਸ ਨੇ, ਆਉਣ, ਹੁੰਮ ਹੁਮਾ ਕੇ ਆਉਣ।